ਹਾੜੀਆਂ ਲਗਾਈਆਂ ਵੇ ਕਈ ਸੋਹਣੀਆਂ ਲਗਾਈਆਂ, ਹਾੜੀਆਂ ਲਗਾਈਆਂ ਵੇ ਕਈ ਸੋਹਣੀਆਂ ਲਗਾਈਆਂ, ਨਿੱਤ ਲਾਉਣਾ ਹੈ ਸੋਹਣਿਆ ਲਾਰਾ। ਗਹਿਣਿਆਂ ਤੋਂ ਜੱਟੀ ਸੱਖਣੀ, ਕੋਈ ਟੂਮ ਤਾਂ ਕਰਾ ਦੇ ਸਰਦਾਰਾ। ਗਹਿਣਿਆਂ ਤੋਂ ਜੱਟੀ ਸੱਖਣੀ, ਕੋਈ ਟੂਮ ਤਾਂ ਕਰਾ ਦੇ ਸਰਦਾਰਾ। ਗਹਿਣਿਆਂ ਤੋਂ ਜੱਟੀ ਸੱਖਣੀ। ਅੱਜ ਸੌਖਾ ਹੋ ਜੂ ਹੱਥ, ਕੱਲ੍ਹ ਸੌਖਾ ਹੋ ਜੂ ਹੱਥ। ਅੱਜ ਸੌਖਾ ਹੋ ਜੂ ਹੱਥ, ਕੱਲ੍ਹ ਸੌਖਾ ਹੋ ਜੂ ਹੱਥ। ਨਿੱਤ ਰਹਿਣਾ ਐ ਸਕੀਮਾਂ ਕਰਦਾ, ਅਜੇ ਤੇਰੇ ਬੰਦ ਨਾ ਬਣੇ, ਅਜੇ ਤੇਰੇ ਬੰਦ ਨਾ ਬਣੇ। ਜੱਟ ਮਰ ਗਿਆ ਕਮਾਈਆਂ ਕਰਦਾ, ਅਜੇ ਤੇਰੇ ਬੰਦ ਨਾ ਬਣੇ। ਜੱਟ ਮਰ ਗਿਆ ਕਮਾਈਆਂ ਕਰਦਾ, ਅਜੇ ਤੇਰੇ ਬੰਦ ਨਾ ਬਣੇ।